ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਹਰਿਆਣਾ ਦੇ ਬਾਰਾਂ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਪਿਆ। ਇਹਨਾਂ ਵਿੱਚੋਂ ਹਿਸਾਰ, ਪਾਣੀਪਤ, ਜੀਂਦ, ਫਤਿਹਾਬਾਦ ਤੇ ਹੋਰ ਬਾਕੀ ਜ਼ਿਲ੍ਹੇ ਵੀ ਸ਼ਾਮਲ ਹਨ। ਇਸ ਦੇ ਨਾਲ ਹੀ ਰੇਵਾੜੀ, ਗੁਰੂਗ੍ਰਾਮ, ਚਰਖੀ ਦਾਦਰੀ ਅਤੇ ਝੱਜਰ ਵਿੱਚ ਵੀ ਬੂੰਦਾਬਾਂਦੀ ਹੋ ਰਹੀ ਹੈ। ਅੰਬਾਲਾ, ਯਮੁਨਾਨਗਰ, ਰੋਹਤਕ ਵਿੱਚ ਵੀ ਰਾਤ ਨੂੰ ਭਾਰੀ ਮੀਂਹ ਪਿਆ, ਹਾਲਾਂਕਿ ਇੱਥੇ ਅਜੇ ਵੀ ਬੱਦਲਵਾਈ ਹੈ। ਮੌਸਮ ਵਿਭਾਗ ਨੇ ਦੁਪਹਿਰ ਤੱਕ ਦਸ ਜ਼ਿਲ੍ਹੇ ਨੂੰਹ, ਗੁਰੂਗ੍ਰਾਮ, ਝੱਜਰ, ਰੋਹਤਕ, ਫਤਿਹਾਬਾਦ, ਸੋਨੀਪਤ, ਪਾਣੀਪਤ, ਕਰਨਾਲ, ਜਿੰਦ ਅਤੇ ਕੈਥਲ ਵਿੱਚ ਮੀਂਹ ਦੀ ਚੇਤਾਵਨੀ ਜਾਰੀ ਕੀਤੀ। ਭਾਰਤੀ ਮੌਸਮ ਵਿਭਾਗ ਨੇ ਚੰਡੀਗੜ੍ਹ ਮੌਸਮ ਵਿਗਿਆਨ ਕੇਂਦਰ ਦੇ ਅਨੁਸਾਰ ਅੱਜ ਹਰਿਆਣਾ ਵਿੱਚ ਦਿਨ ਭਰ ਮੀਂਹ ਪਵੇਗਾ। ਮੌਸਮ ਵਿਭਾਗ ਅਨੁਸਾਰ ਅਗਲੇ ਚਾਰ ਦਿਨਾਂ ਤੱਕ ਮੀਂਹ ਪੈਣ ਦੀ ਸੰਭਾਵਨਾ ਹੈ। ਗੁਰੂਗ੍ਰਾਮ ਵਿੱਚ ਭਾਰੀ ਮੀਂਹ ਕਾਰਨ ਸੁਭਾਸ਼ ਚੌਂਕ ਤੇ ਕਾਰਾਂ ਪਾਣੀ ਵਿੱਚ ਡੁੱਬ ਗਈਆਂ। ਐਮਬੀਐਨਐਸ ਮਾਲ ਦੇ ਸਾਹਮਣੇ ਐਨ ਐਚ ਚਾਲੀ ਤੇ ਮੀਂਹ ਦਾ ਪਾਣੀ ਆਉਣ ਕਾਰਨ ਇਹ ਨਦੀ ਵਰਗਾ ਹੋ ਗਿਆ। ਇੱਥੇ ਸਿਵਲ ਹਸਪਤਾਲ ਦੇ ਅੰਦਰ ਵੀ ਪਾਣੀ ਡਿੱਗਣਾ ਸ਼ੁਰੂ ਹੋ ਗਿਆ। ਗੁਰੂਗ੍ਰਾਮ ਵਿੱਚ ਰਾਸ਼ਟਰੀ ਰਾਜਮਾਰਗ ਦੇ ਨਰਸਿੰਘਪੁਰ ਦੇ ਨੇੜੇ ਪਾਣੀ ਭਰ ਗਿਆ, ਜਿਸ ਕਾਰਨ ਹਾਈਵੇ ਤੇ ਇੱਕ ਕਿਲੋਮੀਟਰ ਲੰਬਾ ਜਾਮ ਸੀ। ਹਿਸਾਰ ਵਿੱਚ ਆਜ਼ਾਦ ਵਿਧਾਇਕ ਸਵਿਤਰੀ ਜਿੰਦਲ ਦੇ ਘਰ ਵਿੱਚ ਪਾਣੀ ਦਾਖਲ ਹੋ ਗਿਆ। ਉਹਨਾਂ ਦੇ ਘਰ ਦੇ ਬਾਹਰ ਤਿੰਨ ਫੁੱਟ ਪਾਣੀ ਜਮ੍ਹਾਂ ਹੋ ਗਿਆ। ਹਿਸਾਰ ਦੇ ਹਾਂਸੀ ਵਿੱਚ ਬੱਸ ਸਟੈਂਡ ਤੇ ਭਾਰੀ ਪਾਣੀ ਭਰ ਗਿਆ। ਇੱਥੇ ਗਾਂਧੀ ਚੌਕ ਦੇ ਨੇੜੇ ਤਹਿਸੀਲ ਰੋਡ ਤੇ ਮੀਂਹ ਕਾਰਨ ਇੱਕ ਪੁਰਾਣੀ ਇਮਾਰਤ ਡਿੱਗ ਪਈ। ਪਾਣੀਪਤ ਵਿੱਚ ਨਗਰ ਨਿਗਮ ਦੇ ਦਫ਼ਤਰ ਦੇ ਨਾਲ ਵਿਧਾਇਕ ਪ੍ਰਮੋਦ ਕੁਮਾਰ ਵਿਜੇ ਦੇ ਦਫ਼ਤਰ ਦੇ ਬਾਹਰ ਪਾਣੀ ਜਮ੍ਹਾਂ ਹੋ ਗਿਆ। ਸੋਨੀਪਤ ਦੇ ਸੈਕਟਰ ਚੌਦਾਂ ਵਿੱਚ ਵੀ ਭਾਰੀ ਪਾਣੀ ਭਰ ਗਿਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਹਰਿਆਣਾ ਦੇ ਬਾਰਾਂ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਪਿਆ। ਇਹਨਾਂ ਵਿੱਚੋਂ ਹਿਸਾਰ, ਪਾਣੀਪਤ, ਜੀਂਦ, ਫਤਿਹਾਬਾਦ ਤੇ ਹੋਰ ਬਾਕੀ ਜ਼ਿਲ੍ਹੇ ਵੀ ਸ਼ਾਮਲ ਹਨ। ਇਸ ਦੇ ਨਾਲ ਹੀ ਰੇਵਾੜੀ, ਗੁਰੂਗ੍ਰਾਮ, ਚਰਖੀ ਦਾਦਰੀ ਅਤੇ ਝੱਜਰ ਵਿੱਚ ਵੀ ਬੂੰਦਾਬਾਂਦੀ ਹੋ ਰਹੀ ਹੈ। ਅੰਬਾਲਾ, ਯਮੁਨਾਨਗਰ, ਰੋਹਤਕ ਵਿੱਚ ਵੀ ਰਾਤ ਨੂੰ ਭਾਰੀ ਮੀਂਹ ਪਿਆ, ਹਾਲਾਂਕਿ ਇੱਥੇ ਅਜੇ ਵੀ ਬੱਦਲਵਾਈ ਹੈ। ਮੌਸਮ ਵਿਭਾਗ ਨੇ ਦੁਪਹਿਰ ਤੱਕ ਦਸ ਜ਼ਿਲ੍ਹੇ ਨੂੰਹ, ਗੁਰੂਗ੍ਰਾਮ, ਝੱਜਰ, ਰੋਹਤਕ, ਫਤਿਹਾਬਾਦ, ਸੋਨੀਪਤ, ਪਾਣੀਪਤ, ਕਰਨਾਲ, ਜਿੰਦ ਅਤੇ ਕੈਥਲ ਵਿੱਚ ਮੀਂਹ ਦੀ ਚੇਤਾਵਨੀ ਜਾਰੀ ਕੀਤੀ। ਭਾਰਤੀ ਮੌਸਮ ਵਿਭਾਗ ਨੇ ਚੰਡੀਗੜ੍ਹ ਮੌਸਮ ਵਿਗਿਆਨ ਕੇਂਦਰ ਦੇ ਅਨੁਸਾਰ ਅੱਜ ਹਰਿਆਣਾ ਵਿੱਚ ਦਿਨ ਭਰ ਮੀਂਹ ਪਵੇਗਾ। ਮੌਸਮ ਵਿਭਾਗ ਅਨੁਸਾਰ ਅਗਲੇ ਚਾਰ ਦਿਨਾਂ ਤੱਕ ਮੀਂਹ ਪੈਣ ਦੀ ਸੰਭਾਵਨਾ ਹੈ। ਗੁਰੂਗ੍ਰਾਮ ਵਿੱਚ ਭਾਰੀ ਮੀਂਹ ਕਾਰਨ ਸੁਭਾਸ਼ ਚੌਂਕ ਤੇ ਕਾਰਾਂ ਪਾਣੀ ਵਿੱਚ ਡੁੱਬ ਗਈਆਂ। ਐਮਬੀਐਨਐਸ ਮਾਲ ਦੇ ਸਾਹਮਣੇ ਐਨ ਐਚ ਚਾਲੀ ਤੇ ਮੀਂਹ ਦਾ ਪਾਣੀ ਆਉਣ ਕਾਰਨ ਇਹ ਨਦੀ ਵਰਗਾ ਹੋ ਗਿਆ। ਇੱਥੇ ਸਿਵਲ ਹਸਪਤਾਲ ਦੇ ਅੰਦਰ ਵੀ ਪਾਣੀ ਡਿੱਗਣਾ ਸ਼ੁਰੂ ਹੋ ਗਿਆ। ਗੁਰੂਗ੍ਰਾਮ ਵਿੱਚ ਰਾਸ਼ਟਰੀ ਰਾਜਮਾਰਗ ਦੇ ਨਰਸਿੰਘਪੁਰ ਦੇ ਨੇੜੇ ਪਾਣੀ ਭਰ ਗਿਆ, ਜਿਸ ਕਾਰਨ ਹਾਈਵੇ ਤੇ ਇੱਕ ਕਿਲੋਮੀਟਰ ਲੰਬਾ ਜਾਮ ਸੀ। ਹਿਸਾਰ ਵਿੱਚ ਆਜ਼ਾਦ ਵਿਧਾਇਕ ਸਵਿਤਰੀ ਜਿੰਦਲ ਦੇ ਘਰ ਵਿੱਚ ਪਾਣੀ ਦਾਖਲ ਹੋ ਗਿਆ। ਉਹਨਾਂ ਦੇ ਘਰ ਦੇ ਬਾਹਰ ਤਿੰਨ ਫੁੱਟ ਪਾਣੀ ਜਮ੍ਹਾਂ ਹੋ ਗਿਆ। ਹਿਸਾਰ ਦੇ ਹਾਂਸੀ ਵਿੱਚ ਬੱਸ ਸਟੈਂਡ ਤੇ ਭਾਰੀ ਪਾਣੀ ਭਰ ਗਿਆ। ਇੱਥੇ ਗਾਂਧੀ ਚੌਕ ਦੇ ਨੇੜੇ ਤਹਿਸੀਲ ਰੋਡ ਤੇ ਮੀਂਹ ਕਾਰਨ ਇੱਕ ਪੁਰਾਣੀ ਇਮਾਰਤ ਡਿੱਗ ਪਈ। ਪਾਣੀਪਤ ਵਿੱਚ ਨਗਰ ਨਿਗਮ ਦੇ ਦਫ਼ਤਰ ਦੇ ਨਾਲ ਵਿਧਾਇਕ ਪ੍ਰਮੋਦ ਕੁਮਾਰ ਵਿਜੇ ਦੇ ਦਫ਼ਤਰ ਦੇ ਬਾਹਰ ਪਾਣੀ ਜਮ੍ਹਾਂ ਹੋ ਗਿਆ। ਸੋਨੀਪਤ ਦੇ ਸੈਕਟਰ ਚੌਦਾਂ ਵਿੱਚ ਵੀ ਭਾਰੀ ਪਾਣੀ ਭਰ ਗਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four into seven Punjab. ਹਰਿਆਣਾ ਦੇ ਬਾਰਾਂ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਪਿਆ। ਇਹਨਾਂ ਵਿੱਚੋਂ ਹਿਸਾਰ, ਪਾਣੀਪਤ, ਜੀਂਦ, ਫਤਿਹਾਬਾਦ ਤੇ ਹੋਰ ਬਾਕੀ ਜ਼ਿਲ੍ਹੇ ਵੀ ਸ਼ਾਮਲ ਹਨ। ਇਸ ਦੇ ਨਾਲ ਹੀ ਰੇਵਾੜੀ, ਗੁਰੂਗ੍ਰਾਮ, ਚਰਖੀ ਦਾਦਰੀ ਅਤੇ ਝੱਜਰ ਵਿੱਚ ਵੀ ਬੂੰਦਾਬਾਂਦੀ ਹੋ ਰਹੀ ਹੈ। ਅੰਬਾਲਾ, ਯਮੁਨਾਨਗਰ, ਰੋਹਤਕ ਵਿੱਚ ਵੀ ਰਾਤ ਨੂੰ ਭਾਰੀ ਮੀਂਹ ਪਿਆ, ਹਾਲਾਂਕਿ ਇੱਥੇ ਅਜੇ ਵੀ ਬੱਦਲਵਾਈ ਹੈ। ਮੌਸਮ ਵਿਭਾਗ ਨੇ ਦੁਪਹਿਰ ਤੱਕ ਦਸ ਜ਼ਿਲ੍ਹੇ ਨੂੰਹ, ਗੁਰੂਗ੍ਰਾਮ, ਝੱਜਰ, ਰੋਹਤਕ, ਫਤਿਹਾਬਾਦ, ਸੋਨੀਪਤ, ਪਾਣੀਪਤ, ਕਰਨਾਲ, ਜਿੰਦ ਅਤੇ ਕੈਥਲ ਵਿੱਚ ਮੀਂਹ ਦੀ ਚੇਤਾਵਨੀ ਜਾਰੀ ਕੀਤੀ। ਭਾਰਤੀ ਮੌਸਮ ਵਿਭਾਗ ਨੇ ਚੰਡੀਗੜ੍ਹ ਮੌਸਮ ਵਿਗਿਆਨ ਕੇਂਦਰ ਦੇ ਅਨੁਸਾਰ ਅੱਜ ਹਰਿਆਣਾ ਵਿੱਚ ਦਿਨ ਭਰ ਮੀਂਹ ਪਵੇਗਾ। ਮੌਸਮ ਵਿਭਾਗ ਅਨੁਸਾਰ ਅਗਲੇ ਚਾਰ ਦਿਨਾਂ ਤੱਕ ਮੀਂਹ ਪੈਣ ਦੀ ਸੰਭਾਵਨਾ ਹੈ। ਗੁਰੂਗ੍ਰਾਮ ਵਿੱਚ ਭਾਰੀ ਮੀਂਹ ਕਾਰਨ ਸੁਭਾਸ਼ ਚੌਂਕ ਤੇ ਕਾਰਾਂ ਪਾਣੀ ਵਿੱਚ ਡੁੱਬ ਗਈਆਂ। ਐਮਬੀਐਨਸ ਮਾਲ ਦੇ ਸਾਹਮਣੇ ਐਨ ਐਚ ਚਾਲੀ ਤੇ ਮੀਂਹ ਦਾ ਪਾਣੀ ਆਉਣ ਕਾਰਨ ਇਹ ਨਦੀ ਵਰਗਾ ਹੋ ਗਿਆ। ਇੱਥੇ ਸਿਵਲ ਹਸਪਤਾਲ ਦੇ ਅੰਦਰ ਵੀ ਪਾਣੀ ਡਿੱਗਣਾ ਸ਼ੁਰੂ ਹੋ ਗਿਆ। ਗੁਰੂਗ੍ਰਾਮ ਵਿੱਚ ਰਾਸ਼ਟਰੀ ਰਾਜਮਾਰਗ ਦੇ ਨਰਸਿੰਘਪੁਰ ਦੇ ਨੇੜੇ ਪਾਣੀ ਭਰ ਗਿਆ, ਜਿਸ ਕਾਰਨ ਹਾਈਵੇ ਤੇ ਇੱਕ ਕਿਲੋਮੀਟਰ ਲੰਬਾ ਜਾਮ ਸੀ। ਹਿਸਾਰ ਵਿੱਚ ਆਜ਼ਾਦ ਵਿਧਾਇਕ ਸਵਿਤਰੀ ਜਿੰਦਲ ਦੇ ਘਰ ਵਿੱਚ ਪਾਣੀ ਦਾਖਲ ਹੋ ਗਿਆ। ਉਹਨਾਂ ਦੇ ਘਰ ਦੇ ਬਾਹਰ ਤਿੰਨ ਫੁੱਟ ਪਾਣੀ ਜਮ੍ਹਾਂ ਹੋ ਗਿਆ। ਹਿਸਾਰ ਦੇ ਹਾਂਸੀ ਵਿੱਚ ਬੱਸ ਸਟੈਂਡ ਤੇ ਭਾਰੀ ਪਾਣੀ ਭਰ ਗਿਆ। ਇੱਥੇ ਗਾਂਧੀ ਚੌਕ ਦੇ ਨੇੜੇ ਤਹਿਸੀਲ ਰੋਡ ਤੇ ਮੀਂਹ ਕਾਰਨ ਇੱਕ ਪੁਰਾਣੀ ਇਮਾਰਤ ਡਿੱਗ ਪਈ। ਪਾਣੀਪਤ ਵਿੱਚ ਨਗਰ ਨਿਗਮ ਦੇ ਦਫ਼ਤਰ ਦੇ ਨਾਲ ਵਿਧਾਇਕ ਪ੍ਰਮੋਦ ਕੁਮਾਰ ਵਿਜੇ ਦੇ ਦਫ਼ਤਰ ਦੇ ਬਾਹਰ ਪਾਣੀ ਜਮ੍ਹਾਂ ਹੋ ਗਿਆ। ਸੋਨੀਪਤ ਦੇ ਸੈਕਟਰ ਚੌਦਾਂ ਵਿੱਚ ਵੀ ਭਾਰੀ ਪਾਣੀ ਭਰ ਗਿਆ।